ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਕਪਤਾਨ ਅਤੇ ਰਨ ਮਸ਼ੀਨ ਵਿਰਾਟ ਕੋਹਲੀ ਨੇ 12 ਮਈ ਦੀ ਸਵੇਰ ਨੂੰ ਆਪਣੇ ਸੰਨਿਆਸ ਦੇ ਫੈਸਲੇ ਨਾਲ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਜੀ ਹਾਂ, ਸੱਚ ਹੈ।
The idea was to play TestCricket for India.
Virat Kohli ਨੇ Test format ਤੋਂ ਸੰਨਿਆਸ ਲੈ ਲਿਆ ਹੈ।
And that was always the goal.
ਕੋਹਲੀ ਨੇ ਇੰਸਟਾਗ੍ਰਾਮ ਤੇ ਟੈਸਟ ਤੋਂ ਸੰਨਿਆਸ ਲੈਂਦਿਆਂ ਇੱਕ ਪੋਸਟ ਸਾਂਝੀ ਕੀਤੀ। ਇਸ ਦੀ ਜਾਣਕਾਰੀ ਵੀ ਦਿੱਤੀ ਕਿ ਅਸੀਂ ਹੁਣ ਟੈਸਟ ਤੋਂ ਸੰਨਿਆਸ ਲੈ ਲਿਆ ਹੈ। ਵਿਰਾਟ ਕੋਹਲੀ ਦੇ ਇਸ ਫੈਸਲੇ ਨਾਲ ਹਰ ਕੋਈ ਹੈਰਾਨ ਸੀ। ਵਿਰਾਟ ਕੋਹਲੀ ਇੱਕ ਅਜਿਹਾ ਨਾਮ ਹੈ ਜਿਸ ਨੇ ਕ੍ਰਿਕਟ ਦੀ ਦੁਨੀਆ ਵਿੱਚ ਸਿਰਫ ਭਾਰਤ ਦਾ ਹੀ ਨਹੀਂ ਮਾਣ ਵਧਾਇਆ, ਸਗੋਂ TestCricket ਨੂੰ ਵੀ ਨਵੀਂ ਪਹਿਚਾਣ ਦਿੱਤੀ। ਉਸ ਦੀ ਜਿੱਦ, ਉਸ ਦਾ ਜਨੂੰਨ ਅਤੇ ਅਣਥੱਕ ਮਿਹਨਤ ਨੇ ਉਸ ਨੂੰ ਦਿੱਲੀ ਦੀਆਂ ਗਲੀਆਂ ਤੋਂ ਵਿਸ਼ਵ ਦੇ ਸਭ ਤੋਂ ਵੱਡੇ ਕ੍ਰਿਕਟ ਸਟੇਡੀਅਮ ਤੱਕ ਵੀ ਪਹੁੰਚਾਇਆ। ਇਹ ਕਹਾਣੀ ਹੈ ਇੱਕ ਅਜਿਹੇ ਨੌਜਵਾਨ ਖਿਡਾਰੀ ਦੀ ਜਿਸ ਨੇ ਹਰ ਆਲੋਚਨਾ ਨੂੰ ਆਪਣੀ ਤਾਕਤ ਬਣਾਇਆ ਅਤੇ TestCricket ਨੂੰ ਨੌਜਵਾਨ ਪੀੜ੍ਹੀ ਲਈ ਕੂਲ ਬਣਾ ਦਿੱਤਾ, ਕੂਲ, ਠੰਡਾ। ਉਸ ਦੀ ਜਿੱਦ ਨੇ ਉਸ ਨੂੰ ਬਣਾਇਆ ਮਹਾਨ ਚੇਜ਼ਰ KingKohli. ਵਿਰਾਟ ਕੋਹਲੀ ਦੀ ਤਾਕਤ ਸੀ ਉਸ ਦੀ ਜਿੱਦ। ਉਸ ਨੇ ਹਾਰ ਮੰਨਣ ਤੋਂ ਲੱਗਦਾ ਇਨਕਾਰ ਕੀਤਾ ਹੋਇਆ ਸੀ। ਜਦੋਂ ਵੀ ਆਲੋਚਕ ਉਸ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ, ਤਾਂ ਉਹ ਉਸ ਨੂੰ ਆਪਣੀ ਪ੍ਰੇਰਨਾ ਸ਼ਕਤੀ ਦਾ ਸਰੋਤ ਬਣਾਉਂਦਾ ਸੀ।
The thing that excited me about TestCricket was
ਖੇਡ ਦੇ ਮੈਦਾਨ ਵਿੱਚ Virat Kohli ਦੀ ਤੇਜ਼ੀ ਅਤੇ ਜਿੱਤ ਦੀ ਭੁੱਖ ਨੇ ਉਸ ਨੂੰ ਕ੍ਰਿਕਟ ਵਿੱਚ ਦੁਨੀਆ ਤੋਂ ਸਭ ਤੋਂ ਵਧੀਆ ਚੇਜ਼ਰ ਅਤੇ ਬਾਦਸ਼ਾਹ ਬਣਾ ਦਿੱਤਾ।
the challenge.
ਉਸ ਨਵੇਂ ਭਾਰਤ ਦੀ ਕਹਾਣੀ ਲਿਖ ਦਿੱਤੀ ਉਸਨੇ, ਜੋ ਨਿਡਰ, ਬੇਝਿਜਕ ਅਤੇ ਵਿਸ਼ਵ ਜੇਤੂ ਸੀ। TestCricket ਦਾ ਨਵਾਂ ਸੁਨਹਿਰੀ ਯੁੱਗ। ਕੋਹਲੀ ਨੇ TestCricket ਨੂੰ ਸਿਰਫ ਖੇਡ ਨਹੀਂ, ਸਗੋਂ ਇੱਕ ਜਨੂੰਨ ਬਣਾਇਆ, ਜਨੂੰਨ।
Shots on the ground. I will play shots on the ground. You don't feel the tiredness, you don't feel the fatigue.
2013 ਵਿੱਚ ਰਾਹੁਲ ਦ੍ਰਵਿੜ ਨੇ ਕਿਹਾ ਸੀ, ਜੇ ਵਿਰਾਟ ਕੋਹਲੀ TestCricket ਨੂੰ ਪਿਆਰ ਕਰੇਗਾ ਤਾਂ ਨੌਜਵਾਨ ਵੀ ਇਸੇ ਪੀੜ੍ਹੀ ਦੀ ਪਿੱਛੇ ਚੱਲੇਗੀ ਅਤੇ ਉਸ ਦਾ ਪਿੱਛਾ ਕਰੇਗੀ। ਵਿਰਾਟ ਨੇ ਇਸ ਨੂੰ ਸੱਚ ਕਰ ਦਿਖਾਇਆ। ਸਚਿਨ ਤੇਂਦੁਲਕਰ ਅਤੇ ਦ੍ਰਵਿੜ ਵਰਗੇ ਮਹਾਨ ਖਿਡਾਰੀਆਂ ਤੋਂ ਸਿੱਖਿਆ ਲੈ ਕੇ ਉਸ ਨੇ TestCricket ਦੇ ਮਾਣ ਨੂੰ ਸ਼ੁਭਮਨ ਗਿੱਲ, ਯਸ਼ਸਵੀ ਜੈਸਵਾਲ ਵਰਗੇ ਨੌਜਵਾਨਾਂ ਦੀ ਪੀੜ੍ਹੀ ਤੱਕ ਅੱਜ ਪਹੁੰਚਾ ਦਿੱਤਾ ਹੈ। ਕੋਹਲੀ ਦੀ ਕਪਤਾਨੀ ਵਿੱਚ ਭਾਰਤੀ ਟੀਮ ਨੇ ਨਵੇਂ ਰਿਕਾਰਡ ਬਣਾਏ। ਉਸ ਨੇ ਟੀਮ ਵਿੱਚ ਤੇਜ਼ ਗੇਂਦਬਾਜ਼ੀ ਨੂੰ ਮਜ਼ਬੂਤ ਕੀਤਾ, ਜਿਸ ਦੀ ਪਹਿਲਾਂ ਕਮਜ਼ੋਰੀ ਸੀ, ਜਿਸ ਨੇ ਵਿਦੇਸ਼ੀ ਧਰਤੀ 'ਤੇ ਵੀ ਵਿਰੋਧੀਆਂ ਨੂੰ ਚੁਣੌਤੀ ਦਿੱਤੀ। 2014 ਵਿੱਚ Australia Adelaide ਦੇ ਦੋ ਸੈਂਕੜੇ ਜਾਂ 2018 ਵਿੱਚ England ਵਿੱਚ ਸ਼ਾਨਦਾਰ ਬੱਲੇਬਾਜ਼ੀ।
Feel the fatigue. You will do anything.
ਕੋਹਲੀ ਨੇ ਹਰ ਮੁਸ਼ਕਲ ਨੂੰ ਮੌਕੇ ਵਿੱਚ ਬਦਲਿਆ। 2011 ਵਿੱਚ ਇੱਕ ਸ਼ੀਸ਼ੇ ਨੇ ਵਿਰਾਟ ਕੋਹਲੀ ਦੀ ਕਹਾਣੀ ਬਦਲ ਦਿੱਤੀ। ਉਸਨੇ ਜਦੋਂ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਵੇਖਿਆ, ਉਹ ਇੱਕ ਵਿਸ਼ਵ ਪੱਧਰੀ ਐਥਲੀਟ ਬਣੇਗਾ। ਉਸ ਦਿਨ ਤੋਂ ਹੀ ਉਸਨੇ ਅਨੁਸ਼ਾਸਨ ਆਪਣੇ ਜੀਵਨ ਵਿੱਚ ਅਪਣਾ ਲਿਆ। ਸਖਤ ਮਿਹਨਤ ਅਤੇ ਫਿਟਨੈਸ ਨੂੰ ਉਸਨੇ ਇੱਕ ਸਧਾਰਨ ਮੁੰਡੇ ਤੋਂ ਵਿਸ਼ਵ ਸਟਾਰ ਬਣਾ ਦਿੱਤਾ। 2016 ਤੋਂ 2019 ਤੱਕ ਉਸ ਦਾ ਪ੍ਰਦਰਸ਼ਨ ਅਜਿਹਾ ਸੀ ਜਿਵੇਂ ਮੈਦਾਨ ਤੇ ਕੋਈ ਜਾਦੂਗਰ ਖੇਡ ਰਿਹਾ ਹੋਵੇ, ਜਾਦੂਗਰ ਖੇਡ ਰਿਹਾ ਹੋਵੇ। ਹਰ ਦੇਸ਼ ਦੀ ਖੇਡ ਪ੍ਰੇਮੀ ਉਸ ਨੂੰ ਪਿਆਰ ਕਰਦੇ ਹਨ, ਪਰ ਅਫਸੋਸ, ਉਸ ਨੂੰ ਪਾਕਿਸਤਾਨ ਦੇ ਖਿਲਾਫ ਟੈਸਟ ਮੈਚ ਖੇਡਣ ਦਾ ਮੌਕਾ ਨਹੀਂ ਮਿਲਿਆ। ਇਹ ਭਾਰਤ ਦੀ ਰਾਜਨੀਤੀ ਦਾ ਇੱਕ ਨਵਾਂ ਅਧਿਆਇ ਸੀ, ਜਿਸ ਦਾ KingKohli ਨੂੰ ਹਮੇਸ਼ਾ ਮਲਾਲ ਰਹੇਗਾ। ਨਿੱਜੀ ਜੀਵਨ ਅਤੇ ਬਦਲਦੀਆਂ ਤਰਜੀਹਾਂ ਨੇ ਵਿਆਹ ਤੋਂ ਬਾਅਦ ਦੋ ਬੱਚਿਆਂ ਦਾ ਪਿਤਾ ਬਣਨ ਤੇ ਵਿਰਾਟ ਕੋਹਲੀ ਦੀਆਂ ਜ਼ਿੰਮੇਵਾਰੀਆਂ ਵੀ ਹੋਰ ਵੱਧ ਗਈਆਂ। ਸ਼ਾਇਦ ਉਸ ਦੀ ਫਿਟਨੈਸ, ਤਿੱਖੀ ਨਜ਼ਰ ਜਾਂ ਪਹਿਲਾਂ ਵਾਲੀ ਪ੍ਰੇਰਨਾ ਵਿੱਚ ਕੁਝ ਕਮੀ ਆ ਗਈ, ਪਰ ਉਸ ਦੀ ਵਿਰਾਸਤ ਨੂੰ ਹੋਰ ਕੋਈ ਛੋਹ ਨਹੀਂ ਸਕਦਾ। ਰੋਹਿਤ ਸ਼ਰਮਾ, ਅਸ਼ਵਿਨ, ਪੁਜਾਰਾ ਅਤੇ ਰਹਾਣੇ ਨਾਲ ਮਿਲ ਕੇ ਵਿਰਾਟ ਨੇ ਆਪਣੇ ਯੁੱਗ ਨੂੰ ਸਮਾਪਤ ਕੀਤਾ ਹੈ, ਪਰ ਉਸ ਦਾ ਜਨੂੰਨ ਅਤੇ ਯੋਗਦਾਨ ਹਮੇਸ਼ਾ ਨੌਜਵਾਨਾਂ ਨੂੰ ਪ੍ਰੇਰਿਤ ਕਰਦਾ ਰਹੇਗਾ। ਕੋਹਲੀ ਦੀ ਅਮਰ ਵਿਰਾਸਤ। ਸਿਰਫ 36 ਸਾਲ ਦੀ ਉਮਰ ਵਿੱਚ ਵਿਰਾਟ ਨੇ TestCricket ਨੂੰ ਅਲਵਿਦਾ ਕਹਿ ਦਿੱਤਾ, ਜੋ ਭਾਰਤ ਦੇ ਸਭ ਤੋਂ ਵੱਡੇ ਟੈਸਟ ਬੱਲੇਬਾਜ਼ਾਂ ਵਿੱਚੋਂ ਸਭ ਤੋਂ ਘੱਟ ਉਮਰ ਵਿੱਚ ਰਿਟਾਇਰਮੈਂਟ ਹੈ।
ਸੰਨਿਆਸ ਲੈਣ ਵਾਲਾ ਖਿਡਾਰੀ ਸਚਿਨ ਤੇਂਦੁਲਕਰ, ਜਿਸ ਨੇ 15,921 ਰਨ ਅਤੇ ਰਾਹੁਲ ਦ੍ਰਵਿੜ ਨੇ 13,265 ਰਨ ਨੇ 39 ਸਾਲ ਦੀ ਉਮਰ ਵਿੱਚ ਸੰਨਿਆਸ ਲਿਆ ਸੀ, ਜਦਕਿ ਸੁਨੀਲ ਗਾਵਸਕਰ 10,122 ਰਨ 37 ਸਾਲ ਅਤੇ VVS Lakshman ਨੇ 8781 ਰਨ 38 ਸਾਲ ਦੀ ਉਮਰ ਵਿੱਚ ਬਣਾ ਕੇ ਰਿਟਾਇਰਮੈਂਟ ਲੈ ਲਈ। ਪਰ ਵਿਰਾਟ ਨੇ ਇਹਨਾਂ ਮਹਾਨ ਖਿਡਾਰੀਆਂ ਨਾਲੋਂ 3 ਸਾਲ ਪਹਿਲਾਂ ਆਪਣੀ ਵਿਰਾਸਤ ਛੱਡੀ, ਜੋ ਇੱਕ ਅਮਰ ਕਹਾਣੀ ਹੈ। ਕਪਤਾਨ ਦੇ ਰੂਪ ਵਿੱਚ ਕੋਹਲੀ ਦੀਆਂ ਪ੍ਰਾਪਤੀਆਂ। ਕੋਹਲੀ ਨੇ ਕਪਤਾਨ ਹੁੰਦੇ 20 ਸੈਂਕੜੇ ਬਣਾਏ, ਜੋ ਸਭ ਤੋਂ ਵੱਧ ਹਨ। ਸਭ ਤੋਂ ਵੱਧ ਟੈਸਟ ਸੈਂਕੜੇ ਬਣਾਏ। 40 ਟੈਸਟ ਜਿੱਤਾਂ ਕਿਸੇ ਵੀ ਭਾਰਤੀ ਕਪਤਾਨ ਦੀ ਸਭ ਤੋਂ ਵੱਡੀ ਪ੍ਰਾਪਤੀ ਹੈ, ਵੱਡੀ ਪ੍ਰਾਪਤੀ। 2054 ਨਾਟ ਆਊਟ ਟੈਸਟ ਪਾਰੀ ਵਿੱਚ ਵੀ ਸਰਵੋਤਮ ਵਿਅਕਤੀਗਤ score, ICC Test Cricket of the Year 2018 ਅਤੇ ICC ਦੀ ਇੱਕ ਦਹਾਕੇ 10 ਸਾਲ ਦੀ ਸਰਵੋਤਮ ਟੈਸਟ ਟੀਮ 2010 ਤੋਂ 2020 ਵਿੱਚ ਵੀ ਉਸ ਦਾ ਨਾਂ ਸ਼ਾਮਲ ਕੀਤਾ ਗਿਆ। ਇੰਗਲੈਂਡ ਅਤੇ ਆਸਟ੍ਰੇਲੀਆ ਵਿੱਚ 50 ਪਲੱਸ ਦੀ ਔਸਤ ਨਾਲ 500 ਤੋਂ ਵੱਧ ਰਨ ਬਣਾਉਣ ਵਾਲਾ ਦ੍ਰਵਿੜ ਤੋਂ ਬਾਅਦ ਇਕੱਲਾ ਇੱਕ ਵਿਰਾਟ ਕੋਹਲੀ ਬੱਲੇਬਾਜ਼। ਦੁਨੀਆ ਦੀ ਨਜ਼ਰ ਵਿੱਚ ਵਿਰਾਟ ਕੋਹਲੀ। ਵਿਸ਼ਵਾਸ ਨਹੀਂ ਹੁੰਦਾ ਕਿ ਤੁਸੀਂ ਟੈਸਟ ਤੋਂ ਸੰਨਿਆਸ ਲੈ ਲਿਆ ਹੈ। ਤੁਸੀਂ TestCricket ਦੇ ਸੱਚੇ ਪ੍ਰਤੀਨਿਧੀ ਹੋ। ਇਹ ਯਾਦਗਾਰ ਪਲ ਮੈਂ ਜ਼ਿੰਦਗੀ ਭਰ ਯਾਦ ਰੱਖਾਂਗਾ। ਇਹ ਸ਼ਬਦ ਹਨ ਰਵੀ ਸ਼ਾਸਤਰੀ ਦੇ। ਇਸੇ ਤਰ੍ਹਾਂ ਕੋਹਲੀ ਦੇ ਸੰਨਿਆਸ ਦਾ ਇੱਕ ਧਮਾਕੇਦਾਰ ਯੁੱਗ ਦਾ ਅੰਤ ਹੋ ਗਿਆ। ਉਸ ਨੇ ਸਚਿਨ ਤੋਂ ਬਾਅਦ ਭਾਰਤੀ ਕ੍ਰਿਕਟ ਨੂੰ ਸਭ ਤੋਂ ਵੱਡਾ ਬਦਲਾਵ ਦਿੱਤਾ। ਕੁਝ ਮਾਮਲਿਆਂ ਵਿੱਚ ਉਸ ਦਾ ਪ੍ਰਭਾਵ ਸਚਿਨ ਤੋਂ ਵੀ ਵੱਧ ਸੀ। ਇਹ ਗ੍ਰੇਗ ਚੈਪਲ, ਆਸਟ੍ਰੇਲੀਆ ਦੇ ਮਹਾਨ ਖਿਡਾਰੀ, ਕਹਿ ਰਹੇ ਹਨ। ਇਸੇ ਤਰ੍ਹਾਂ ਭਾਰਤ ਦੇ ਤੇਜ਼ ਗੇਂਦਬਾਜ਼ ਜਸਪ੍ਰੀਤ ਬੁਮਰਾਹ ਨੇ ਵੀ ਯਾਦ ਕੀਤਾ ਕਿ ਤੁਹਾਡੀ ਕਪਤਾਨੀ ਵਿੱਚ ਮੈਂ ਟੈਸਟ ਡੈਬਿਊ ਕੀਤਾ ਅਤੇ ਦੇਸ਼ ਲਈ ਉਚਾਈਆਂ ਨੂੰ ਛੂਹਿਆ। ਤੁਹਾਡੀ ਊਰਜਾ ਅਤੇ ਜਨੂੰਨ ਦੀ ਕਮੀ ਹਮੇਸ਼ਾ ਟੀਮ ਨੂੰ ਖੁੰਝੇਗੀ, ਪਰ ਤੁਹਾਡੀ ਵਿਰਾਸਤ ਅਮੁੱਲ ਹੈ। ਵਿਰਾਟ ਕੋਹਲੀ ਨੇ ਪਾਕਿਸਤਾਨ ਖਿਲਾਫ ਇੱਕ ਵੀ ਟੈਸਟ ਨਹੀਂ ਖੇਡਿਆ। 36 ਸਾਲ ਦੇ ਵਿਰਾਟ ਕੋਹਲੀ ਦਾ 14 ਸਾਲ ਲੰਬਾ ਟੈਸਟ ਕੈਰੀਅਰ ਰਿਹਾ, 14 ਸਾਲ ਲੰਬਾ। ਉਸਨੇ ਵੈਸਟ ਇੰਡੀਜ਼ ਖਿਲਾਫ ਆਪਣਾ ਪਹਿਲਾ ਟੈਸਟ ਖੇਡਿਆ ਸੀ। ਆਪਣੇ ਇੱਕ ਦਹਾਕੇ ਤੋਂ ਵੱਧ ਟੈਸਟ ਕੈਰੀਅਰ ਵਿੱਚ ਕੋਹਲੀ ਨੇ ਕੁੱਲ 123 ਟੈਸਟਾਂ ਵਿੱਚ 46.9 ਦੀ ਔਸਤ ਨਾਲ 9230 ਦੌੜਾਂ ਬਣਾਈਆਂ। ਉਸ ਦੇ ਨਾਂ ਟੈਸਟ ਫਾਰਮੈਟ ਵਿੱਚ 30 ਸੈਂਕੜੇ ਅਤੇ 31 ਅਰਧ ਸੈਂਕੜੇ ਹਨ। ਪਰ ਵਿਰਾਟ ਕੋਹਲੀ ਆਪਣੇ ਕੈਰੀਅਰ ਵਿੱਚ ਪਾਕਿਸਤਾਨ ਖਿਲਾਫ ਇੱਕ ਵੀ ਟੈਸਟ ਮੈਚ ਨਹੀਂ ਖੇਡ ਸਕਿਆ। ਵਿਰਾਟ ਕੋਹਲੀ ਦੀ ਪ੍ਰਸਿੱਧੀ ਦੁਨੀਆ ਭਰ ਵਿੱਚ ਫੈਲੀ ਹੋਈ ਹੈ, ਜਿਸ ਦਾ ਨਜ਼ਾਰਾ ਤੁਸੀਂ ਦੇਖੋਗੇ, ਅਤੇ ਉਹ ਆਧੁਨਿਕ ਕ੍ਰਿਕਟ ਦੇ ਸਭ ਤੋਂ ਵੱਡੇ ਸੁਪਰਸਟਾਰਾਂ ਵਿੱਚੋਂ ਇੱਕ ਹਨ। ਉਸ ਦੀ ਪ੍ਰਸਿੱਧੀ ਦੇ ਕੁਝ ਕਾਰਨ ਇਹ ਹਨ: ਸ਼ਾਨਦਾਰ ਕ੍ਰਿਕਟ ਦਾ ਪ੍ਰਦਰਸ਼ਨ, ਲਗਾਤਾਰ ਸ਼ਾਨਦਾਰ ਕ੍ਰਿਕਟ ਦਾ ਪ੍ਰਦਰਸ਼ਨ। ਕੋਹਲੀ ਨੇ ਆਪਣੇ 14 ਸਾਲ ਦੇ ਟੈਸਟ ਕੈਰੀਅਰ ਵਿੱਚ ਬਹੁਤ ਵਧੀਆ ਬੱਲੇਬਾਜ਼ੀ ਕੀਤੀ। ਵਨਡੇ ਅਤੇ T20 ਵਿੱਚ ਵੀ ਉਸ ਦੇ ਅੰਕੜੇ ਸ਼ਾਨਦਾਰ ਹਨ। ਇਸੇ ਤਰ੍ਹਾਂ IPL ਵਿੱਚ ਵੀ ਉਹ ਬਹੁਤ ਵਧੀਆ ਖੇਡ ਰਿਹਾ ਸੀ, ਜਿਸ ਨੂੰ ਉਸ ਨੂੰ ਰਨ ਮਸ਼ੀਨ ਦਾ ਖਿਤਾਬ ਦਿਵਾਇਆ ਹੋਇਆ ਹੈ। ਜਨੂੰਨ ਅਤੇ ਊਰਜਾ। ਕੋਹਲੀ ਦਾ ਮੈਦਾਨ ਤੇ ਜੋਸ਼, ਊਰਜਾ ਅਤੇ ਵਿਰੋਧੀਆਂ ਨੂੰ ਟੱਕਰ ਦੇਣ ਦੀ ਭਾਵਨਾ ਨੇ ਉਸ ਨੂੰ ਪ੍ਰਸ਼ੰਸਕਾਂ ਦਾ ਮਨਪਸੰਦ ਸਟਾਰ ਬਣਾਇਆ। ਇੰਗਲੈਂਡ ਦੇ ਸਾਬਕਾ ਕਪਤਾਨ ਮਾਈਕਲ ਵਾਨ ਨੇ ਉਸ ਦੀ ਇਸ ਖੂਬੀ ਨੂੰ ਬੜੇ ਹੀ ਪਿਆਰ ਨਾਲ ਸਲਾਹਿਆ, ਜਿਸ ਨੇ TestCricket ਨੂੰ ਨਵਾਂ ਜੀਵਨ ਦਿੱਤਾ। ਗਲੋਬਲ ਪ੍ਰਭਾਵ, ਦੁਨੀਆ ਤੇ ਪ੍ਰਭਾਵ। ਇੰਗਲੈਂਡ ਦੇ ਸਾਬਕਾ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਵਰਗੀਆਂ ਮਹਾਨ ਹਸਤੀਆਂ ਦੀਆਂ ਪ੍ਰਤੀਕਿਰਿਆਵਾਂ ਤੋਂ ਵੀ ਸਪਸ਼ਟ ਹੈ ਕਿ ਵਿਰਾਟ ਕੋਹਲੀ ਦੀ ਪ੍ਰਸਿੱਧੀ ਸਿਰਫ ਕ੍ਰਿਕਟ ਜਾਂ ਭਾਰਤ ਤੱਕ ਸੀਮਿਤ ਨਹੀਂ, ਸਗੋਂ ਅੰਤਰਰਾਸ਼ਟਰੀ ਪੱਧਰ ਤੇ ਵੀ ਉਹ ਮਹਾਨ ਹਨ। ਸੋਸ਼ਲ ਮੀਡੀਆ ਅਤੇ ਬ੍ਰਾਂਡ ਵੈਲਿਊ। ਕੋਹਲੀ ਦੀ ਸੋਸ਼ਲ ਮੀਡੀਆ ਤੇ ਵਿਸ਼ਾਲ ਫੈਨ ਦੀ ਫੋਲੋਅਰ ਹੈ, ਫੋਲੋਇੰਗ ਬਹੁਤ ਜ਼ਿਆਦਾ ਹੈ, ਜਿੱਥੇ ਉਸ ਦੀਆਂ ਪੋਸਟਾਂ ਜਲਦੀ ਹੀ ਵਾਇਰਲ ਹੋ ਜਾਂਦੀਆਂ ਹਨ। ਉਹ ਕਈ ਵੱਡੇ ਬ੍ਰਾਂਡਾਂ ਦਾ ਚਿਹਰਾ ਬਣਿਆ ਹੋਇਆ ਹੈ, ਜੋ ਉਸ ਦੀ ਪ੍ਰਸਿੱਧੀ ਨੂੰ ਹੋਰ ਵੀ ਨੌਜਵਾਨਾਂ ਦਾ ਇੱਕ ਪ੍ਰਤੀਕ ਬਣਾ ਦਿੰਦਾ ਹੈ, ਪ੍ਰੇਰਨਾ ਬਣਾ ਦਿੰਦਾ ਹੈ। ਕੋਹਲੀ ਦੀ ਮਿਹਨਤ, ਫਿਟਨੈਸ ਅਤੇ ਮਾਨਸਿਕ ਮਜ਼ਬੂਤੀ ਨੇ ਉਸ ਨੂੰ ਨੌਜਵਾਨ ਕ੍ਰਿਕਟਰਾਂ ਅਤੇ ਪ੍ਰਸ਼ੰਸਕਾਂ ਲਈ ਰੋਲ ਮਾਡਲ ਬਣਾਇਆ ਹੋਇਆ ਹੈ।
ਮਾਈਕਲ ਵਾਨ ਨੇ ਵੀ ਉਮੀਦ ਜਤਾਈ ਕਿ ਭਾਰਤ ਦੀ ਆਉਣ ਵਾਲੀ ਅਗਲੀ ਪੀੜ੍ਹੀ ਕੋਹਲੀ ਵਰਗੀ ਸੋਚ ਅਪਣਾਏਗੀ। ਕੋਹਲੀ ਦੀ ਪ੍ਰਸਿੱਧੀ ਸਿਰਫ ਆਂਕੜਿਆਂ ਜਾਂ ਟਰੋਫੀਆਂ ਨਾਲ ਸੀਮਿਤ ਨਹੀਂ ਕੀਤੀ ਜਾ ਸਕਦੀ, ਸਗੋਂ ਉਸ ਦੀ ਸ਼ਖਸੀਅਤ, ਖੇਡ ਪ੍ਰਤੀ ਸਮਰਪਣ ਅਤੇ ਵਿਸ਼ਵ ਪੱਧਰ 'ਤੇ ਪ੍ਰਭਾਵ ਨੇ ਉਸ ਨੂੰ ਇੱਕ ਆਈਕਨ ਬਣਾਇਆ। ਇਹ ਵਿਰਾਟ ਕੋਹਲੀ ਦੀ ਮਹਾਨ ਕਹਾਣੀ ਆਪ ਜੀ ਨੂੰ ਉਮੀਦ ਹੈ ਜ਼ਰੂਰ ਪਸੰਦ ਆਈ ਹੋਵੇਗੀ। ਆਪ ਜੀ ਨੇ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।